ਸੰਧੂ ਸਾਹਿਬ ਭੱਜ ਕੇ ਆਓ, ਆਹ ਦੇਖੋ ਆਹ ਕੀ ਹੋਇਆ ਪਿਆ। ਹਾਏ ਹਾਏ, ਮੈਂ ਤਾਂ ਵੇਖ ਕੇ ਹੀ ਹੋਰ ਹੀ ਹੋਈ ਜਾਂਦਾ। ਆਹ ਦੇਖੋ, ਆਹ ਵੇਖ ਲਓ, ਆਹ ਕੀ ਹੋਇਆ ਪਿਆ, ਸਮੁੰਦਰ ਬਣਿਆ ਪਿਆ, ਸਮੁੰਦਰ ਲੱਗਿਆ ਪਿਆ।
ਕੀ ਹੋ ਗਿਆ?
ਇੱਧਰ ਵੇਖ ਲਓ, ਆਹ ਵੇਖੋ।
ਓਹੋ ਪਵਨ, ਇਹ ਤਾਂ ਪਰਮਾਤਮਾ ਦੀ ਕਿਰਪਾ ਹੈ ਜਿਹੜਾ ਆਪਣੇ ਅਬੋਹਰ ਏਰੀਆ ਦੇ ਵਿੱਚ ਆ ਸਮੁੰਦਰ ਵਗਦਾ ਹੈ। ਨਹੀਂ ਤਾਂ ਸਾਰਾ ਪੰਜਾਬ ਰਾਜਸਥਾਨ ਬਣਿਆ ਖੜਾ ਹੈ, ਇਕੱਲਾ ਅਬੋਹਰ ਏਰੀਆ ਹੀ ਹੈ ਜਿੱਥੇ ਸਮੁੰਦਰ ਵਸਦਾ ਹੈ, ਸਮੁੰਦਰ ਟੱਪਦਾ ਪਵਨ।
ਆਹ ਤਾਂ 2 ਘੰਟੇ ਪਹਿਲਾਂ ਤਾਂ ਬਾਈ ਝਰੀ ਪੱਟ ਕੇ ਗਿਆ ਸੀ, ਸਾਰੀ ਮਾਰ ਕੇ ਗਿਆ ਸੀ, ਤੇ ਆਹ 2 ਘੰਟਿਆਂ ਦੇ ਵਿੱਚ ਵੇਖ ਲਓ ਆ ਕੀ ਸਮੁੰਦਰ ਲੱਗ ਗਿਆ। ਇਹ ਕਿਵੇਂ ਹੋ ਗਿਆ ਹੁਣ?
ਇਹ ਪਵਨ ਪਰਮਾਤਮਾ ਦੀ ਕਿਰਪਾ ਹੈ, ਨਜ਼ਾਰਾ ਪਰਮਾਤਮਾ ਦੀ ਕਿਰਪਾ ਹੈ ਜਿਹੜਾ ਪਾਣੀ ਇੰਨਾ ਉੱਚਾ ਹੈ। ਆਸੇ ਪਾਸੇ ਪੰਜਾਬ ਦੇ ਵਿੱਚ ਜਾ ਕੇ ਦੇਖ, 600 700 ਫੁੱਟ ਤੇ ਕਰਤਾ ਲੋਕਾਂ ਨੇ ਝੋਨਾ ਲਾ ਲਾ ਕੇ, ਦੇਖ ਕਿੰਨਾ ਨਜ਼ਾਰਾ ਵੇਖ, ਪਾਣੀ ਦਾ ਲੈਵਲ ਚੈੱਕ ਕਰੋ ਦੋਸਤੋ।
ਹਾਂ ਹਾਏ,
ਤੂੰ ਐਵੇਂ ਘਬਰਾ ਗਈ?
ਇਹ ਮੈਂ ਤਾਂ ਆਖਿਆ ਪਾਣੀ ਪਾਣੀ ਹੋ ਗਿਆ ਕਿਤੇ, ਆ ਖਾਲੀ ਜਿਹੜੀ ਆਪਾਂ ਪੱਟੀ ਹੈ ਤੇ ਐਵੇਂ ਖਰਾਬ ਹੀ ਹੋ ਗਈ ਕਿਤੇ।
ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋਸਤੋ ਅਸੀਂ ਝਰੀ ਮਰਾਈ ਸੀਗੀ, ਤਾਰ ਨੱਪੀ ਸੀ ਸੋਲਰ ਦੀ ਤੇ ਮੋਟਰ ਤੱਕ, ਤੇ ਅੱਜ ਝਰੀ ਪੱਟ ਕੇ ਗਿਆ ਬਾਈ ਤੇ ਝਰੀ ਵਾਲੀ ਪਾਈਪਲਾਈਨ ਦੇ ਵਿੱਚ ਪਾਣੀ ਆ ਗਿਆ ਤੇ ਪਵਨ ਘਬਰਾ ਗਈ ਸੀ।
ਮੈਂ ਤਾਂ ਹੁਣ 2 ਤਾਂ ਹਜੇ ਘੰਟੇ ਹੋਏ ਆ ਝਰੀ ਜਿਹੜੀ ਪੱਟੀ ਨੂੰ, ਤੇ 2 ਘੰਟਿਆਂ ਦੇ ਵਿੱਚ ਆਹ ਹਾਲ ਹੋ ਗਿਆ ਤੇ ਮੈਂ ਤਾਂ ਘਬਰਾਉਣਾ ਹੀ ਸੀਗਾ।
ਤੇ ਦੋਸਤੋ ਸਾਡੇ ਮਤਲਬ ਕਿ ਤੁਹਾਨੂੰ ਬੋਰ ਵੀ ਦਿਖਾਉਣੇ ਆ, ਘਬਰਾਉਣ ਦੀ ਕੋਈ ਗੱਲ ਨਹੀਂ ਗੀ। ਸਾਰੇ ਪੰਜਾਬ ਤੋਂ ਸਭ ਤੋਂ ਮਤਲਬ ਕਿ ਲੈਵਲ ਸਾਡਾ ਇੱਥੇ ਮੇਨਟੇਨ ਆ 4 ਫੁੱਟ ਤੇ 5 ਫੁੱਟ ਤੇ ਸਾਡੇ ਅਬੋਹਰ ਏਰੀਏ ਦੇ ਵਿੱਚ, ਜਿਹੜਾ ਕਿ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਵੀ ਇੱਥੇ ਰਹਿੰਦਾ ਪਵਨ।
ਹਾਂਜੀ
ਮੈਨੂੰ ਤਾਂ ਸਾਰੀ ਜ਼ਿੰਦਗੀ ਹੋ ਗਈ ਇੱਥੇ ਦੇਖਦੇ ਨੂੰ।
ਹਾਂਜੀ,
ਇਹ ਨਹੀਂ ਵੀ ਸਾਡੇ ਏਰੀਏ ਦੇ ਵਿੱਚ ਕੋਈ ਸੇਮ ਆ, ਸਾਡੇ 100-100 ਮਣ ਫਸਲਾਂ ਨਿਕਲਦੀਆਂ, ਪਰ ਧਰਤੀ ਆਪੋ ਆਪਦੀ ਥਾਂ ਤੇ ਪਵਨ, ਕਿਤੇ ਧਰਤੀ 600।
ਬਿਲਕੁਲ ਜੀ। ਮਤਲਬ ਕਿ ਵਧੀਆ ਫਸਲਬਾੜੀ ਹੋ ਜਾਂਦੀ ਹੈ ਤੇ ਪਾਣੀ ਦੀ ਵੀ ਨਹੀਂ ਕਮੀ ਹੁੰਦੀਗੀ।
ਤੇ ਇੱਧਰ ਦੇਖੋ ਦੋਸਤੋ, ਬਾਗ ਵੀ ਪੂਰੇ ਮੈਂ ਕਹਿੰਦਾ ਵਧੀਆ ਖੜੇ ਹੋਏ ਆ ਜਿਹੜੇ ਬੂਟੇ ਆ। ਤੇ ਸਾਡੇ ਕਿੰਨੂ ਦੇ ਬਾਗ ਸਿਰਫ ਖਰਾਬ ਹੋਏ ਆ, ਬਾਕੀ ਬਾਗ ਸਾਡੇ ਸਾਰੇ ਮਤਲਬ ਕਿ ਸਹੀ ਖੜੇ ਆ।
ਹਾਂਜੀ
ਤੇ ਹੁਣ ਦੋਸਤੋ ਤੁਹਾਨੂੰ ਦਿਖਾਉਣੇ ਆ ਸਾਡਾ ਇੱਥੇ ਜਿਹੜਾ ਵਾਟਰ ਲੈਵਲ ਉਹ ਵੀ ਦਿਖਾਉਣੇ ਆ।
ਹਾਂਜੀ, ਤੇ ਆਪਾਂ ਜਿਹੜਾ ਨਵਾਂ ਬੋਰ ਕਰਵਾਇਆ ਸੀਗਾ।
ਆਹ ਦੋਸਤੋ ਦੇਖੋ ਵਾਟਰ ਲੈਵਲ, ਤੇ ਇੱਥੇ ਸਾਡਾ ਨਵਾਂ ਬੋਰ ਜਿਹੜਾ ਕਰਵਾਇਆ ਸੀ ਤੇ ਉਹਦੀ ਮੋਟਰ ਤੁਹਾਨੂੰ ਦਿਖਾਉਣਾ ਮੈਂ। ਨਿੱਕੀ ਜਿਹੀ ਮੋਟਰ ਆ, ਚੱਲਦਾ ਬੋਰ ਵੀ ਤੁਹਾਨੂੰ ਦਿਖਾਵਾਂਗੇ। ਆਹ ਇਹਦੀ ਪਾਈਪਲਾਈਨ 4 ਇੰਚੀ ਦੀ, ਆਹ ਨਿੱਕੀ ਜਿਹੀ ਮੋਟਰ ਦੋਸਤੋ। ਆਹ ਮਤਲਬ ਕਿ ਅਸੀਂ ਉੱਚਾ ਕੀਤਾ ਹੋਇਆ ਜ਼ਮੀਨ, ਹੋਰ ਹੀ ਲੈਵਲ 2-2.5 ਫੁੱਟ ਆ ਉੱਚੀ ਹੈ ਤੇ ਉਹਨਾਂ ਕੋ ਖੂਹ ਆ, ਤੇ ਇਹਦੇ ਜਸਟ ਥੱਲੇ ਪਾਣੀ ਹੈ ਮਤਲਬ ਕਿ।
ਹਾਂਜੀ ਹਾਂਜੀ,
ਆਹ ਦੇਖੋ ਤੁਸੀਂ, ਆਹ ਨਿੱਕੀ ਜਿਹੀ ਮੋਟਰ 2-4 ਦੀ, ਜਿਹੜਾ ਕਿ ਪੂਰਾ 4 ਇੰਚ ਪਾਣੀ ਕੱਢਦੀ ਆ। ਤੇ ਮੈਨੂੰ ਲੱਗਦਾ ਵੀ ਸਾਰੇ ਪੰਜਾਬ ਦੇ ਵਿੱਚ ਤਾਂ ਅਬੋਹਰ ਏਰੀਆ ਨੂੰ ਛੱਡ ਕੇ 10-10 HP ਦੀਆਂ ਘੱਟੋ ਘੱਟ ਮੋਟਰਾਂ ਸਮਰਸੀਬਲ ਪੈ ਚੁੱਕੀਆਂ।
ਬਿਲਕੁਲ ਜੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਹਨਾ ਵੀ ਤੁਹਾਡੇ ਪਾਣੀ ਦਾ ਲੈਵਲ ਕਿੰਨਾ ਕੁ ਜ਼ਿਆਦਾ ਮਤਲਬ ਕਿ ਡੂੰਘਾ ਹੈਗਾ।
ਬਿਲਕੁਲ।
ਤੇ ਤਾਂ ਹੀ ਅਸੀਂ ਵੀ ਹੁਣ ਜਿਹੜੇ ਕਿ 3-4 ਸਾਲਾਂ ਦੇ ਆ ਝੋਨੇ ਲਾ ਰਹੇ ਹੈਗੇ ਆ। ਪਹਿਲਾਂ ਸਾਡੇ ਅਸੀਂ ਨਰਮੇ ਲਾਉਂਦੇ ਸੀਗੇ ਜਾਂ ਬਾਗ ਸੀਗੇ,
ਤੇ ਹੁਣ ਦੋਸਤੋ ਪਾਣੀ ਉੱਚਾ, ਮਤਲਬ ਕਿ ਪਹਿਲਾਂ ਸਾਡੇ 10 ਫੁੱਟ ਤੇ ਸੀਗਾ, ਹੁਣ 4-5 ਫੁੱਟ ਤੇ ਆ, ਪਰ ਬੈਲੈਂਸ ਕੋਈ ਮਤਲਬ ਕਿ ਇਹ ਨਹੀਂਗਾ ਸੇਮ ਵਾਲਾ ਕੰਮ ਆ।
ਹਾਂਜੀ।
ਤੇ ਬਾਗ ਤਾਂ ਸਾਡੇ ਸਿਰਫ ਕਿੰਨੂ ਦੇ ਖਰਾਬ ਹੋਏ ਆ, ਬਾਕੀ ਸਾਡੇ ਮਤਲਬ ਕਿ ਜਿਹੜੇ ਵੀ ਬਾਗ ਸਹੀ ਆ।
ਹਾਂ, ਅਮਰੂਦਾਂ ਦੇ ਹੋ ਗਏ, ਨਾਸ਼ਪਤੀਆਂ ਦਾ ਹੋ ਗਿਆ ਜਿਵੇਂ, ਇਹ ਕਾਫੀ ਕਾਮਯਾਬ ਨੇ ਬਾਗ।
ਤੇ ਬਾਕੀ ਦੋਸਤੋ ਆਪੋ ਆਪਦੇ ਏਰੀਆ ਦਾ ਵਾਟਰ ਲੈਵਲ ਜ਼ਰੂਰ ਦੱਸਿਓ ਵੀ ਤੁਹਾਡੇ ਵਾਟਰ ਲੈਵਲ ਕਿੰਨਾ ਹੈ।
ਹਾਂਜੀ, ਤੇ ਅੱਜ ਤਾਂ ਆਪਾਂ ਤਾਂ ਉਡੀਕ ਰਹੇ ਸੀ ਮੀਂਹ ਨੂੰ, ਤੇ ਮੀਂਹ ਆਇਆ ਨੀਗਾ, ਤੇ ਪਰ ਹਨੇਰ ਘੰਟਾ ਹੋ ਗਿਆ ਚੱਲੀ ਜਾਂਦੇ ਨੂੰ, ਤੇ ਕਿੰਨਾ ਦੇ ਆ ਗਿਆ, ਵਧੀਆ ਗੱਲ ਆ। ਚਲੋ ਕਮੈਂਟ ਕਰਕੇ ਦੱਸਿਓ।